ਸਾਰੇ ਕਹਿੰਦੇ ਕੈਨੇਡਾ ਦੇ ਰੂਲ ਜਿਹੜੇ ਆ ਨਾ ਚੇਂਜ ਹੋ ਰਹੇ ਆ, ਸਾਰੇ ਕਹਿੰਦੇ ਕੈਨੇਡਾ ਦੇ ਰੂਲ ਬੜੇ ਸਖਤ ਹੋ ਰਹੇ ਆ। ਮੈਂ ਕਹਿੰਦਾ ਕੈਨੇਡਾ ਦੇ ਰੂਲ ਕਿਤੇ ਵੀ ਸਖਤ ਨਹੀਂ ਹੋ ਰਹੇ, ਕੈਨੇਡਾ ਦੇ ਰੂਲ ਕੋਈ ਵੀ ਚੇਂਜ ਨਹੀਂ ਹੋ ਰਹੇ। ਸਿਰਫ ਫਰਕ ਪਤਾ ਕੀ ਪੈ ਰਿਹਾ? ਕੈਨੇਡਾ ਅੱਜ ਤੋਂ 10 ਸਾਲ ਪੁਰਾਣੇ ਮਾਹੌਲ ਦੇ ਵਿੱਚ ਜਾ ਰਿਹਾ। ਕਿਸੇ ਪੁਰਾਣੇ ਬੰਦੇ ਨੂੰ ਪੁੱਛ ਕੇ ਦੇਖਿਓ, ਅੱਜ ਤੋਂ 10 ਸਾਲ ਪਹਿਲਾਂ ਕੈਨੇਡਾ ਦੇ ਵਿੱਚ ਕਿਹੋ ਜਿਹੇ ਰੂਲ ਹੁੰਦੇ ਸੀਗੇ, ਕਿੰਨੇ ਕੁ ਈਜ਼ੀਲੀ ਕਿਸੇ ਦੇ ਸਪਾਊਸ ਵੀਜ਼ੇ ਲੱਗਦੇ ਸੀ ਤੇ ਕਿੰਨੇ ਕੁ ਈਜ਼ੀਲੀ ਕਿਸੇ ਦੀ ਪੀਆਰ ਹੁੰਦੀ ਸੀਗੀ। ਬਹੁਤਾ ਸਮਾਂ ਪਿੱਛੇ ਜਾਣ ਦੀ ਲੋੜ ਨਹੀਂ ਹੈਗੀ। ਬਸ ਆ ਹੁਣ ਕਹਿ ਲਓ ਵੀ ਟਰੂਡੋ ਵਾਲਾ ਜਿਹੜਾ ਦੌਰ ਸੀ ਉਹ ਹੁਣ ਖਤਮ ਹੋ ਰਿਹਾ ਤੇ ਹੁਣ ਨਵਾਂ ਜਿਹੜਾ ਕੰਜ਼ਰਵੇਟਿਵ ਦਾ ਦੌਰ ਆ ਉਹ ਹੁਣ ਆਉਣ ਵਾਲਾ ਆ, ਕਿਉਂਕਿ 10 ਸਾਲ ਪਹਿਲਾਂ ਕੰਜ਼ਰਵੇਟਿਵ ਸੀ ਤੇ 10 ਸਾਲ ਬਾਅਦ ਟਰੂਡੋ ਗਵਰਨਮੈਂਟ ਆਈ ਆ ਤੇ ਆ ਲਹਿਰੇ ਬਹਿਰੇ ਇਮੀਗ੍ਰੇਸ਼ਨ ਦੇ ਲੱਗ ਗਏ। ਹੁਣ ਜਿੰਨਿਆਂ ਦੇ ਲਹਿਰੇ ਬਹਿਰੇ ਦੇ ਵਿੱਚ ਜਿੰਨੇ ਇੱਥੇ ਪਹੁੰਚ ਗਏ, ਪਹੁੰਚ ਗਏ। ਹੁਣ ਉਸ ਤੋਂ ਬਾਅਦ ਜਿਹੜੀ ਕੈਨੇਡਾ ਇਮੀਗ੍ਰੇਸ਼ਨ ਆ ਉਹ ਹੁਣ ਪਿਛਲੇ ਮੋਡ ਵਿੱਚ ਜਾ ਰਹੀ ਹੈ, ਇਹਦੇ ਵਿੱਚ ਕੋਈ ਤਬਦੀਲੀ ਨਹੀਂ ਆ ਰਹੀ। ਆ ਕੱਲ ਪਰਸੋਂ ਦਾ ਨਾ ਕਾਫੀ ਰੌਲਾ ਪਿਆ ਹੈ ਵੀ ਸ਼ਾਇਦ ਸਪਾਊਸ ਵੀਜ਼ੇ ਬੰਦ ਹੋ ਜਾਣੇ ਆ। ਸਪਾਊਸ ਵੀਜ਼ਿਆਂ ਉੱਤੇ ਪਤਾ ਨਹੀਂ ਟਰੂਡੋ ਗਵਰਨਮੈਂਟ ਨੇ ਕੀ ਕਰ ਦੇਣਾ, ਮਾਰਕ ਮਿਲਰ ਨੇ ਪਤਾ ਨਹੀਂ ਕਿਹੜਾ ਸਟੇਟਮੈਂਟ ਦੇ ਦੇਣੀ ਹੈ ਜਨਵਰੀ ਮਹੀਨੇ ਦੇ ਵਿੱਚ। ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਵਾਂ, ਇਹਦੇ ਵਿੱਚ ਕੋਈ ਨਵੀਂ ਸਟੇਟਮੈਂਟ ਨਹੀਂ ਆਉਣੀ। ਸਪਾਊਸ ਵੀਜ਼ੇ ਅੱਜ ਤੋਂ ਪਹਿਲਾਂ ਜਿਹੜੇ ਲੱਗਦੇ ਸੀਗੇ ਉਹ ਸਿਰਫ ਨੌਕ A B ਤੱਕ ਲੱਗਦੇ ਹੁੰਦੇ ਸੀਗੇ, ਜਿਹਨੂੰ ਹੁਣ ਟੀਅਰ 1, 2, 3 ਕਹਿੰਦੇ ਨੇ ਆਪਾਂ। ਸੋ ਹੁਣ ਜਿਹੜੇ ਟੀਅਰ 1, 2 ਵਾਲੇ ਹੈਗੇ ਨੇ, 3 ਵਾਲੇ ਹੈਗੇ ਨੇ, ਇਹਨਾਂ ਨੂੰ ਹੋ ਸਕਦਾ ਉਹ ਸਪਾਊਸ ਵੀਜ਼ੇ ਵਾਸਤੇ ਅਲਾਉ ਕਰ ਦੇਣ, ਜਿਹੜੇ 4, 5 ਟੀਅਰ ਵਾਲੇ ਹੈਗੇ ਇਹਨਾਂ ਨੂੰ ਰੋਕ ਦੇਣਗੇ। ਸੋ ਇਹ ਕੋਈ ਚੀਜ਼ਾਂ ਨਵੀਆਂ ਨਹੀਂ ਹੈਗੀਆਂ ਵੀਰੋ, ਇਹ ਸਾਰੀਆਂ ਚੀਜ਼ਾਂ ਪੁਰਾਣੀਆਂ ਨੇ। ਸੋ ਹੁਣ ਜਿਨ੍ਹਾਂ ਜਿਨ੍ਹਾਂ ਨੇ ਆਪਦੇ ਸਪਾਊਸ ਵੀਜ਼ੇ ਅਪਲਾਈ ਕਰਨੇ ਨੇ, ਜਾਂ ਤੇ ਆ ਵੀ ਇਹ ਅਨਾਉਂਸਮੈਂਟ ਆਉਣ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਦੇ ਅਪਲਾਈ ਕਰ ਲਓ, ਤੇ ਜੇ ਤੁਸੀਂ ਬਾਅਦ ਵਿੱਚ ਤੁਹਾਡਾ ਵੇਲਾ ਲੰਘ ਜਾਂਦਾ ਤਾਂ ਫਿਰ ਅਗੇਨ ਤੁਹਾਨੂੰ ਉਹੀ ਟੀਅਰ 1, 2 ਦੀ ਜੌਬ ਜਿਹੜੀ ਆ ਉਹ ਲੈਣੀ ਪਊਗੀ, ਫਿਰ ਤੁਸੀਂ ਆਪਦਾ ਸਪਾਊਸ ਵੀਜ਼ਾ ਲਾ ਸਕਦੇ ਹੋ। ਸੋ ਇਹ ਕਹਿਣਾ ਮੇਰੇ ਹਿਸਾਬ ਦੇ ਨਾਲ ਗਲਤ ਹੋਊਗਾ ਵੀ ਕੈਨੇਡਾ ਦੇ ਰੂਲ ਚੇਂਜ ਹੋ ਰਹੇ ਆ, ਜਦ ਕਿ ਕੈਨੇਡਾ ਦੇ ਰੂਲ ਜਿਹੜੇ ਹੈਗੇ ਆ ਨਾ ਉਹ ਬੈਕ ਟੂ the basics ਵਾਪਸ ਜਾ ਰਹੇ ਹੈਗੇ ਆ। ਹੁਣ 2024 ਦਾ ਅਖੀਰ ਆ ਰਿਹਾ, ਤੇ ਹੁਣ ਇਹਨਾਂ ਪ੍ਰੋਟੈਸਟਾਂ ਦੇ ਵਿੱਚੋਂ ਅਸੀਂ ਕੀ ਖੱਟਿਆ, ਕੀ ਵੱਢਿਆ, ਇਹਦੀ ਸਾਨੂੰ ਥੋੜੀ ਜਿਹੀ ਹੁਣ ਸਵੈ ਪੜਚੋਲ ਕਰ ਲੈਣੀ ਚਾਹੀਦੀ ਹੈ। ਜੇ ਆਪਾਂ ਗੱਲ ਕਰੀਏ ਤੇ ਮੇਰੇ ਖਿਆਲ ਦੇ ਵਿੱਚ, ਜੇ ਮੈਂ ਹੋ ਸਕਦਾ ਮੈਂ ਗਲਤ ਹੋਵਾਂ, ਸ਼ਾਇਦ ਪਹਿਲਾ ਧਰਨਾ ਸੇਂਟ ਲਾਰੈਂਸ ਕਾਲਜ ਸਕਾਰਬਰੋ ਅਲਫਾ ਕੈਂਪਸ ਦੇ ਬਾਹਰ ਲੱਗਾ ਸੀਗਾ, ਜਦੋਂ ਸਟੂਡੈਂਟਸ ਦੀਆਂ ਉਹਨਾਂ ਨੇ ਓਵਰ ਐਡਮਿਸ਼ਨਸ ਕਰ ਲਈਆਂ ਸੀਗੀਆਂ ਤੇ ਜਿਹੜੇ ਸਟੂਡੈਂਟਸ ਉਸ ਵੇਲੇ ਇੰਡੀਆ ਤੋਂ ਆਏ ਸੀ ਇਹਨਾਂ ਨੂੰ ਇਹਨਾਂ ਨੇ ਉਸ ਵੇਲੇ ਸੀਟਾਂ ਨਹੀਂ ਸੀ ਦਿੱਤੀਆਂ, ਤੇ ਤਾਂ ਕਰਕੇ ਸਟੂਡੈਂਟਸ ਨੇ ਧਰਨਾ ਲਾਇਆ ਤੇ ਉਹ ਜਿਹੜਾ ਧਰਨਾ ਸੀ ਉਹ ਸਕਸੈਸਫੁਲ ਵੀ ਹੋਇਆ। ਬੜੇ ਸਾਰੇ ਜਿਹੜੇ ਪੋਲੀਟੀਸ਼ੀਅਨ ਨੇ, ਲੋਕਲ ਜਿਹੜੇ ਲੀਡਰ ਹੈਗੇ ਨੇ, ਦੱਬੇ ਘੁੱਟੇ ਜੋ ਉਸ ਪ੍ਰੋਟੈਸਟ ਵਿੱਚ ਗਏ ਵੀ। ਉਸ ਤੋਂ ਬਾਅਦ ਦੂਜਾ ਪ੍ਰੋਟੈਸਟ ਜਿਹੜਾ ਵੱਡਾ ਸੀਗਾ, ਜਿਹਦੇ ਵਿੱਚ 300 ਬੱਚੇ ਦਾ ਕਿ 700 ਬੱਚੇ ਦਾ ਰੌਲਾ ਸੀਗਾ ਕਿ ਜਿਨ੍ਹਾਂ ਦੀ ਨਕਲੀ ਆਫਰ ਲੈਟਰਸ ਲਾ ਕੇ ਉਹ ਕੈਨੇਡਾ ਵਿੱਚ ਆ ਗਏ ਸੀਗੇ। ਉਸ ਤੋਂ ਬਾਅਦ ਪੀਆਰ ਦੇ ਐਪਲੀਕੇਸ਼ਨ ਵਿੱਚ ਉਹਨਾਂ ਦੀਆਂ ਬੈਕਗ੍ਰਾਉਂਡ ਚੈੱਕ ਜਦੋਂ ਹੋਏ ਤਾਂ ਉਦੋਂ ਮਸਲਾ ਖੜਾ ਹੋ ਗਿਆ ਸੀਗਾ। ਉਹ ਧਰਨਾ ਲੱਗਾ ਟੋਰਾਂਟੋ ਏਅਰਪੋਰਟ, ਆਪਣੇ ਏਅਰਪੋਰਟ ਰੋਡ ਐਂਡ ਡੈਰੀ ਦੇ ਕਾਰਨਰ ਦੇ ਉੱਤੇ ਇੰਟਰਨੈਸ਼ਨਲ ਸੈਂਟਰ ਦੇ ਵਿੱਚ। ਉਸ ਧਰਨੇ ਦੇ ਵਿੱਚ ਸਟੂਡੈਂਟਸ ਨੂੰ ਕਾਫੀ ਭਰਵਾਂ ਹੁੰਗਾਰਾ ਮਿਲਿਆ, ਹਰੇਕ ਬੰਦਾ ਉੱਥੇ ਗਿਆ, ਬੜੇ ਸਾਰੇ ਲੋਕਲ ਜਿਹੜੇ ਇਨਫਲੂਐਂਸਰਸ ਹੈਗੇ ਨੇ, ਸੋਸ਼ਲ ਮੀਡੀਆ ਤੇ ਐਕਟਿਵ ਨੇ, ਸਾਰਿਆਂ ਨੂੰ ਉੱਥੇ ਜਾ ਕੇ ਆਪੋ ਆਪਣੀ ਸ਼ਿਰਕਤ ਕੀਤੀ। ਤੇ ਚਲੋ ਜੀ, ਕਹਿਣ ਦੀ ਗੱਲ ਕੀ ਹੈ ਕਿ ਆਪੋਜੀਸ਼ਨ ਲੀਡਰ ਵੀ ਆਏ ਤੇ ਉਸ ਧਰਨੇ ਦੇ ਵਿੱਚ ਵੀ ਕੈਨੇਡਾ ਗਵਰਨਮੈਂਟ ਨੇ ਆਪਣੀ ਈਨ ਤੇ ਨਹੀਂ ਮੰਨੀ, ਜੇ ਕੋਈ ਕਵੇ ਸਾਡੀ ਗੱਲ ਮੰਨ ਲਈ, ਅਗਲਿਆਂ ਨੇ ਧਰਨਾ ਨਖੇੜਨ ਵਾਸਤੇ ਕਹਿ ਦਿੱਤਾ ਵੀ ਠੀਕ ਆ, ਅਸੀਂ ਕੱਲੇ ਕੱਲੇ ਦੀ ਇਨਵੈਸਟੀਗੇਸ਼ਨ ਕਰਾਂਗੇ।
ਹੁਣ ਉਹਦੇ ਵਿੱਚੋਂ ਕਿੰਨੇ ਰਹਿ ਗਏ, ਕਿੰਨਿਆਂ ਦੀ ਪੀਆਰ ਹੋ ਗਈ, ਕਿਸੇ ਨੂੰ ਕੁਝ ਨਹੀਂ ਪਤਾ, ਪਰ ਬਹੁਤੇ ਉਹ ਆ ਜਿਨ੍ਹਾਂ ਨੂੰ ਇਹਨਾਂ ਨੇ ਖਿਲਾਰ ਕੇ ਕੱਲੇ ਕੱਲੇ ਕਰਕੇ ਫੇਰ ਇਹਨਾਂ ਨੇ ਇੱਥੋਂ ਕੈਨੇਡਾ 'ਚੋਂ ਉਹਨਾਂ ਨੂੰ ਵੀ ਡਿਪੋਰਟੇਸ਼ਨ ਜਿਹੜੀਆਂ ਦਿੱਤੀਆਂ ਹੈਗੀਆਂ ਨੇ। ਔਰ ਇਸ ਧਰਨੇ ਦੇ ਦੌਰਾਨ ਬਹੁਤ ਸਾਰੇ ਚਿਹਰੇ ਉਹ ਵੀ ਸਾਹਮਣੇ ਆਏ ਜਿਨ੍ਹਾਂ ਨੇ ਸਟੂਡੈਂਟਸ ਦੇ ਇਸ ਪ੍ਰੋਟੈਸਟ ਨੂੰ ਆਪਣੇ ਕੰਮਾਂ ਵਾਸਤੇ ਰੱਜ ਕੇ ਕੈਸ਼ ਕੀਤਾ, ਔਰ ਕੈਸ਼ ਵੀ ਇਹੋ ਜਿਹਾ ਕੀਤਾ ਵੀ ਅਗਲੇ ਨੂੰ ਪਤਾ ਵੀ ਨਹੀਂ ਲੱਗਣ ਦਿੱਤਾ ਵੀ ਤੁਹਾਡੇ ਨਾਲ ਅਸੀਂ ਕੀਤਾ ਕੀ ਹੈਗਾ। ਔਰ ਰਹੀ ਗੱਲ, ਹੌਲੀ ਹੌਲੀ ਧਰਨਿਆਂ ਦਾ ਸਿਲਸਿਲਾ ਕਿਸੇ ਨਾ ਕਿਸੇ ਰੂਪ ਵਿੱਚ ਅੱਗੇ ਵਧਦਾ ਗਿਆ। ਦੂਜਾ ਫਿਰ ਅੱਗੇ ਜਾ ਕੇ ਧਰਨਾ ਮੈਨੀਟੋਬਾ ਦੇ ਵਿੱਚ ਲੱਗਾ, ਜਿਹਦੇ ਵਿੱਚ ਸਟੂਡੈਂਟਸ ਨੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਸੀ, ਨੋਮੀਨੇਸ਼ਨਸ ਨਹੀਂ ਸੀ ਆ ਰਹੀਆਂ, ਜਿਹੜੇ ਇਦਾਂ ਦੇ ਕਿਸੇ ਮਸਲੇ ਦੇ ਵਿੱਚ ਫਸੇ ਸੀਗੇ, ਚਲੋ ਉਹਨਾਂ ਦੇ ਧਰਨੇ ਦੇ ਵਿੱਚ ਵੀ ਉਹਨਾਂ ਨੂੰ ਜਿਹੜੀ ਸਫਲਤਾ ਮਿਲੀ। ਮੈਨੀਟੋਬਾ ਗਵਰਨਮੈਂਟ ਨੇ ਉਹਨਾਂ ਨੂੰ ਰਿਲੀਫ ਦਿੱਤੀ ਵੀ ਅਸੀਂ ਤੁਹਾਨੂੰ ਵਰਕ ਪਰਮਿਟ ਦੇਵਾਂਗੇ, ਤੁਹਾਨੂੰ ਅਸੀਂ ਜਿਹੜੇ ਐਕਸਟੈਂਸ਼ਨ ਲੈਟਰਸ ਹੈਗੇ ਨੇ ਅਸੀਂ ਪ੍ਰੋਵਾਈਡ ਕਰ ਦਿਆਂਗੇ। ਉਸ ਧਰਨੇ ਦੇ ਨਾਲ ਵੀ ਬਹੁਤ ਸਾਰੇ ਚਿਹਰੇ ਅੱਗੇ ਆਏ, ਜਿਨ੍ਹਾਂ ਚਿਹਰਿਆਂ ਨੇ ਸਟੂਡੈਂਟਸ ਦੇ ਇਸ ਧਰਨੇ ਨੂੰ ਰੱਜ ਕੇ ਉਦੋਂ ਵੀ ਕੈਸ਼ ਕੀਤਾ। ਹਾਂ, ਸਟੂਡੈਂਟਸ ਹੁਣ ਉਸ ਵੇਲੇ ਭੋਲੇ ਹੁੰਦੇ ਆ, ਉਹਨਾਂ ਨੂੰ ਇੱਕ ਸਪੋਰਟ ਦੀ ਲੋੜ ਹੁੰਦੀ ਆ, ਪਰ ਇਹ ਨਹੀਂ ਪਤਾ ਹੁੰਦਾ ਵੀ ਇਸ ਧਰਨੇ ਦੀ ਜਿਹੜੀ ਡਾਇਰੈਕਸ਼ਨ ਉਹ ਕਿਸ ਪਾਸੇ ਜਾ ਰਹੀ ਹੈ। ਔਰ ਉਸੇ ਤਰੀਕੇ ਹੌਲੀ ਹੌਲੀ ਉਹ ਧਰਨਾ ਆ ਉਹ ਚੱਲਦਾ ਚੱਲਦਾ ਜਿਹੜਾ ਹੈਗਾ ਉਹ ਪੀਈਆਈ ਪਹੁੰਚਿਆ। ਪੀਈਆਈ ਦੇ ਵਿੱਚ ਕੀ ਕੁਝ ਹੋਇਆ, ਸ਼ਾਇਦ ਤੁਹਾਨੂੰ ਯਾਦ ਹੋਵੇ, ਮੈਂ ਨਹੀਂ ਤੇ ਤੁਹਾਨੂੰ ਯਾਦ ਕਰਾ ਦਿਆਂ ਕਿ ਉਸ ਧਰਨੇ ਦੇ ਵਿੱਚ ਕਿਹੋ ਜਿਹੇ ਸਾਡੇ ਸਟੂਡੈਂਟਸ ਜਿਹੜੇ ਬੱਚੇ ਸੀਗੇ, ਜਿਨ੍ਹਾਂ ਨੂੰ ਉੱਥੇ ਜਦੋਂ ਇੰਟਰਵਿਊਜ਼ ਹੋਈਆਂ ਕਿਹੋ ਜਿਹਾ ਆਵਾ ਤਵਾ ਇਹਨਾਂ ਵੱਲੋਂ ਬੋਲਿਆ ਗਿਆ, ਮਿਸ ਇੰਟਰਪ੍ਰੀਟੇਸ਼ਨ ਕੀਤੀ ਗਈ। ਕਿਤੇ ਨਾ ਕਿਤੇ ਇਹੋ ਜਿਹੀਆਂ ਗੱਲਾਂ ਵੀ ਹੋਈਆਂ ਵੀ ਕੈਨੇਡਾ ਦੇ ਉੱਤੇ ਗੋਰਿਆਂ ਨੇ ਵੀ ਕਬਜ਼ਾ ਕੀਤਾ ਆ, ਅਸੀਂ ਆ ਗਏ ਆ, ਇਮੀਗ੍ਰੈਂਟਸ ਦੀ ਕੰਟਰੀ ਆ। ਬਹੁਤ ਸਾਰੀਆਂ ਚੀਜ਼ਾਂ ਉੱਥੇ ਹੋਈਆਂ ਤੇ ਅਖੀਰ ਨੂੰ ਕੀ ਹੋਇਆ? ਅਗਲਿਆਂ ਨੇ ਆਪਦਾ ਸਟ੍ਰਿਕਟ ਐਕਸ਼ਨ ਕੀਤਾ, ਉੱਥੋਂ ਧਰਨਾ ਬੰਦ ਹੋ ਗਿਆ। ਹੁਣ ਉਹ ਗੱਲ ਚੱਲਦੀ ਚਲਾਉਂਦੀ ਹੁਣ ਸਾਡੇ ਆ ਗਈ ਬਰੈਂਪਟਨ ਦੇ ਵਿੱਚ। ਹੁਣ ਬਰੈਂਪਟਨ ਦੇ ਵਿੱਚ ਜਦੋਂ ਦੀ ਗੱਲ ਆਈ ਹੈ ਨਾ, ਸਟੂਡੈਂਟਸ ਆਪਣਾ ਧਰਨਾ ਦੇ ਰਹੇ ਆ, 100 ਦਿਨ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਆ ਤੇ ਹੁਣ ਮੇਰੇ ਖਿਆਲ ਚ ਉਹਨਾਂ ਨੇ ਨਵੇਂ ਸਾਲ ਦੇ ਵਿੱਚ ਵੀ ਕੋਈ ਉਹਨਾਂ ਨੇ ਕਾਲ ਦਿੱਤੀ ਹੋਈ ਹੈ ਕਿ ਉਹਨਾਂ ਨੇ ਰੋਡ ਮਾਰਚ ਕਰਨਾ ਹੈਗਾ। ਹੁਣ ਇਹ ਜਿਹੜੇ ਸਟੂਡੈਂਟ ਧਰਨੇ ਦੇ ਰਹੇ ਹੈਗੇ ਆ, ਇਸ ਸਟੂਡੈਂਟ ਧਰਨੇ ਦੇ ਵਿੱਚ ਬਹੁਤੇ ਜਿਹੜੇ ਬੰਦੇ ਜਿਨ੍ਹਾਂ ਨੇ ਪਹਿਲੇ ਪਿਛਲੇ ਧਰਨਿਆਂ ਵਿੱਚ ਸਪੋਰਟ ਕੀਤੀ ਸੀਗੀ, ਉਹ ਇਸ ਧਰਨੇ ਵਿੱਚੋਂ ਹੁਣ ਗਾਇਬ ਹੈਗੇ ਨੇ। ਔਰ ਉਹਨਾਂ ਦੇ ਇਸ ਧਰਨੇ ਵਿੱਚੋਂ ਗਾਇਬ ਹੋਣ ਦੇ ਬਹੁਤ ਸਾਰੇ ਕਾਰਨ ਨੇ। ਪਹਿਲਾ ਕਾਰਨ ਤੇ ਹੈਗਾ ਵੀ ਉਹਨਾਂ ਲੋਕਾਂ ਸਾਰਿਆਂ ਦਾ ਕਿਸੇ ਨਾ ਕਿਸੇ ਪੋਲੀਟੀਕਲ ਧਿਰ ਦੇ ਨਾਲ ਜੁੜੇ ਹੋਣਾ, ਔਰ ਪੋਲੀਟੀਕਲ ਧਿਰ ਇਸ ਵੇਲੇ ਸਟਰੋਂਗ ਧਿਰ ਹੈਗੀ ਕੰਜ਼ਰਵੇਟਿਵ ਦੀ। ਔਰ ਕੰਜ਼ਰਵੇਟਿਵ ਜਿਹੜੀ ਧਿਰ ਹੈਗੀ ਆ, ਉਹਨੇ ਇਸ ਵੇਲੇ ਆਪ ਦੇ ਜਿੰਨੇ ਇਹੋ ਜਿਹੇ ਬੰਦੇ ਨੇ ਸਾਰਿਆਂ ਨੂੰ ਸ਼ਾਂਤ ਕਰਕੇ ਬਿਠਾਇਆ ਵੀ ਹੁਣ ਤੁਸੀਂ ਬਹਿ ਜਾਓ, ਹੁਣ ਤੁਸੀਂ ਇਸ ਪ੍ਰੋਟੈਸਟ ਵਿੱਚ ਕੁਝ ਨਹੀਂ ਕਰਨਾ, ਕਿਉਂਕਿ ਤੁਸੀਂ ਪਿਛਲੇ ਪ੍ਰੋਟੈਸਟ ਦੇ ਵਿੱਚ ਉਦੋਂ ਟਰੂਡੋ ਗਵਰਨਮੈਂਟ ਦੇ ਕੋਲ ਟਾਈਮ ਸੀਗਾ, ਤੁਸੀਂ ਜੋ ਕੰਮ ਕਰਨਾ ਸੀਗਾ, ਬਲਦੀ 'ਚ ਤੇਲ ਪਾਉਣਾ ਸੀ, ਪਾਤਾ। ਟਰੂਡੋ ਗਵਰਨਮੈਂਟ ਨੂੰ ਤੁਸੀਂ ਕਿਸੇ ਨਾ ਕਿਸੇ ਤਰੀਕੇ ਤੁਸੀਂ ਐਜ ਤੇ ਨੁੱਕਰ ਤੇ ਕਰਨਾ ਸੀ, ਉਸ ਵੇਲੇ ਕਰ ਦਿੱਤਾ। ਪਰ ਇਸ ਵੇਲੇ ਜੋ ਚੀਜ਼ਾਂ ਬਰੈਂਪਟਨ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਨਾਲ ਹੋ ਰਹੀਆਂ ਨੇ, ਮੈਨੂੰ ਤਾਂ ਇੰਜ ਲੱਗਦਾ ਹੁੰਦਾ ਵੀ ਇਹਨਾਂ ਨੂੰ ਨਾ ਹੁਣ ਅੱਗ ਦੀ ਭੱਠੀ ਦੇ ਵਿੱਚ ਅੱਗੇ ਝੋਕ ਦਿੱਤਾ ਗਿਆ ਆ। ਬਸ ਇਹਨਾਂ ਨੂੰ ਗੱਲਾਂ ਕਰ ਕਰਕੇ, ਇਹਨਾਂ ਨੂੰ ਕਹਿ ਕਹਿ ਕੇ ਵੀ ਨਹੀਂ ਤੁਸੀਂ ਧਰਨਾ ਲਾ ਦਿਓ, ਇੰਜ ਕਰ ਦਿਓ, ਉਂਝ ਕਰ ਦਿਓ, ਜਦ ਕਿ ਲੀਗਲ ਪੈਰਾਮੀਟਰਸ ਖੰਗਾਲਣੇ ਚਾਹੀਦੇ ਸੀ। ਮੈਨੂੰ ਨਹੀਂ ਲੱਗਦਾ ਵੀ ਉਹਦੇ ਉੱਤੇ ਕੋਈ ਬਹੁਤਾ ਵਰਕਆਊਟ ਕੀਤਾ ਗਿਆ ਆ।
ਗਵਰਨਮੈਂਟ ਦੀ ਅਲੱਗ-ਅਲੱਗ ਤਰ੍ਹਾਂ ਦੇ ਲੌਬੀਇਸਟ ਬੰਦੇ ਹੁੰਦੇ ਨੇ। ਇਸ ਵੇਲੇ ਬਹੁਤ ਸਾਰੇ ਉਹ ਬੰਦੇ ਨੇ ਜਿਹੜੇ ਨਾ ਤਾਂ ਉਹਨਾਂ ਦੀ ਇਹ ਸਮਝ ਆਉਂਦੀ ਹੈ ਵੀ ਉਹ ਪ੍ਰੋਫੈਸ਼ਨਲ ਨੇ ਜਾਂ ਉਹ ਲੌਬਿੰਗ ਕਰ ਰਹੇ ਨੇ। ਜੇ ਲੌਬਿੰਗ ਕਰ ਰਹੇ ਨੇ ਤਾਂ ਉਹ ਕਿਹਦੇ ਵਾਸਤੇ ਲੌਬਿੰਗ ਕਰ ਰਹੇ ਨੇ, ਉਹਨਾਂ ਦੀ ਲੌਬਿੰਗ ਦਾ ਮਕਸਦ ਕੀ ਹੈਗਾ, ਵੀ ਸਟੂਡੈਂਟਸ ਦੀ ਹੈਲਪ ਕਰਨਾ ਹੈ ਜਾਂ ਸਟੂਡੈਂਟਸ ਦਾ ਨੁਕਸਾਨ ਪਹੁੰਚਾਉਣਾ ਦੀ ਲੌਬਿੰਗ ਉਹਨਾਂ ਦੀ ਹੈਗੀ ਆ। ਹਾਲੇ ਤੇ ਇਹੀ ਚੀਜ਼ ਆਇਡੈਂਟੀਫਾਈ ਨਹੀਂ ਹੋ ਰਹੀ, ਕਿਉਂਕਿ ਉਹ ਸਾਰੇ ਬੰਦੇ ਜਿਹੜੇ ਹੈਗੇ ਨੇ ਇੱਕ ਖਾਸ ਪੋਲੀਟੀਕਲ ਧਿਰ ਦੇ ਨਾਲ ਜੁੜੇ ਹੋਏ ਬੰਦੇ ਨੇ। ਔਰ ਮੈਨੂੰ ਤਾਂ ਇੰਝ ਲੱਗਦਾ ਵੀ ਇਸ ਵੇਲੇ ਸਟੂਡੈਂਟਸ ਦਾ ਜਿਹੜਾ ਪ੍ਰੋਟੈਸਟ ਹੈਗਾ, ਉਹ ਪੋਲੀਟੀਕਲ ਮਸਲਿਆਂ ਵਾਸਤੇ, ਆਪਣੇ ਪੋਲੀਟੀਕਲ ਮਫਾਦ ਸਿੱਧੇ ਕਰਨ ਵਾਸਤੇ ਇਹ ਸਟੂਡੈਂਟਸ ਦੀ ਬਲੀ ਦਿੱਤੀ ਜਾ ਰਹੀ ਹੈ। ਔਰ ਇਹਦੇ ਵਿੱਚ ਜਿਹੜੇ ਜਿਹੜੇ ਸਟੂਡੈਂਟ ਇਸ ਵੇਲੇ ਅਫੈਕਟਡ ਹੈਗੇ ਨੇ, ਜਿਹੜੇ ਉੱਥੇ ਪ੍ਰੋਟੈਸਟ ਕਰ ਰਹੇ ਹੈਗੇ ਨੇ, ਸ਼ਾਇਦ ਉਹਨਾਂ ਨੂੰ ਵੀ ਕਿਸੇ ਨੂੰ ਸਮਝਾਉਣ ਦੀ ਲੋੜ ਸੀਗੀ ਕਿ ਹਰ ਚੀਜ਼ ਕੈਨੇਡਾ ਵਿੱਚ ਇਸ ਤਰੀਕੇ ਨਾਲ ਨਹੀਂ ਹਾਸਲ ਕੀਤੀ ਜਾ ਸਕਦੀ। ਬਹੁਤ ਸਾਰੇ ਹੋਰ ਤਰੀਕੇ ਨੇ ਜਿਹਦੇ ਵਿੱਚ ਤੁਸੀਂ ਕੋਰਟ ਦਾ ਦਰਵਾਜ਼ਾ ਵੀ ਖੜਕਾ ਸਕਦੇ ਹੋ। ਕੈਨੇਡਾ ਦੇ ਵਿੱਚ PR ਦੀ ਗਰੰਟੀ ਕੋਈ ਕਿਸੇ ਨੂੰ ਨਹੀਂ ਦਿੰਦਾ ਹੈਗਾ। ਇਹ ਇੱਕ ਮਨ ਵਿੱਚ ਭੁਲੇਖਾ ਆ ਜੇ ਕਿਸੇ ਦੇ ਵਿੱਚ ਪੈ ਗਿਆ। ਮੈਂ ਅੱਜ ਤੋਂ 25 ਸਾਲ ਪਹਿਲਾਂ ਸਟੱਡੀ ਵੀਜ਼ੇ ਤੇ ਆਇਆ ਸੀਗਾ। ਸਾਡੀ ਵਾਰੀ ਵੀ PR ਕਿਸੇ ਨੂੰ ਗਰੰਟੀ ਨਹੀਂ ਸੀ ਹੁੰਦੀ। ਉਦੋਂ PR ਲੈਣੀ ਵੀ ਬਹੁਤ ਔਖੀ ਹੁੰਦੀ ਸੀਗੀ। PR ਥਾਲੀ 'ਚ ਪੈ ਕੇ ਕਿਸੇ ਨੂੰ ਨਹੀਂ ਸੀ ਮਿਲਦੀ ਹੁੰਦੀ। ਤੇ ਜੇ ਆਪਾਂ ਗੱਲ ਕਰੀਏ ਵੀ ਜੇ ਇਹਨਾਂ ਬੱਚਿਆਂ ਨੂੰ ਸਮਝਾਇਆ ਜਾਵੇ ਤੇ ਸਮਝਾਉਣ ਵਾਸਤੇ ਕੋਈ ਉਪਰਾਲਾ ਕੀਤਾ ਜਾਵੇ, ਤੇ ਮੈਨੂੰ ਇਹ ਵੀ ਨਹੀਂ ਲੱਗਦਾ ਕੋਈ ਉਪਰਾਲਾ ਇਹੋ ਜਿਹਾ ਹੋ ਰਿਹਾ। ਹਾਂ, ਹਰ ਚੀਜ਼ ਉੱਤੇ ਇੱਕ ਡਰ ਦਾ ਵਿਸ਼ਾ ਰੱਖਿਆ ਹੁੰਦਾ ਵੀ ਹਾਂ ਹਾਏ ਚੱਲ ਗਏ ਤੇ ਕੀ ਹੋਊਗਾ, ਆਹ ਕੀ ਹੋਊਗਾ, ਉਹ ਕੀ ਹੋਊਗਾ। ਪਰ ਸਟੂਡੈਂਟਸ ਨੂੰ ਇੱਕ ਗੱਲ ਸਮਝਣੀ ਚਾਹੀਦੀ ਆ ਵੀ ਤੁਹਾਡੇ ਇਸ ਪ੍ਰੋਟੈਸਟ ਦੇ ਵਿੱਚੋਂ ਬੜੇ ਲੋਕਾਂ ਨੇ ਆਪ ਦਾ ਫਾਇਦਾ ਚੁੱਕਿਆ। ਅਗਲਿਆਂ ਨੇ ਆਪਦੇ ਫਾਇਦਾ ਚੁੱਕ ਕੇ ਆਪਦੇ ਕਾਰੋਬਾਰ ਜਿਹੜੇ ਆ ਪੂਰੀ ਤਰ੍ਹਾਂ ਸੈੱਟ ਕਰ ਦਿੱਤੇ ਹੈਗੇ ਆ। ਹੁਣ ਇਸ ਕਾਰੋਬਾਰ ਅਗਲੇ ਦੇ ਬਣਾ ਕੇ ਬਹਿ ਗਏ, ਹੁਣ ਤੁਹਾਡਾ ਇਹਦੇ ਵਿੱਚ ਕੀ ਬਣਿਆ, ਇਹ ਸਾਨੂੰ ਥੋੜ੍ਹੀ ਜਿਹੀ ਸਮੇਂ ਦੇ ਨਾਲ ਨਾਲ ਐਨਾਲਿਸਿਸ ਕਰਨਾ ਚਾਹੀਦਾ ਹੈ। ਤੇ ਜੇ ਕਿਸੇ ਨੂੰ ਲੱਗਦਾ ਹੈ ਕਿ ਇੱਕ ਪ੍ਰੋਟੈਸਟ ਇੱਕ ਵਧੀਆ ਰਸਤਾ ਹੋ ਸਕਦਾ ਹੈ, ਤੇ ਪ੍ਰੋਟੈਸਟ ਦੀ ਥੋੜ੍ਹੀ ਜਿਹੀ ਜਿਹੜੀ ਰੂਪਰੇਖਾ ਨਾ ਉਹਨੂੰ ਬਦਲਣ ਦੀ ਜ਼ਰੂਰਤ ਇਸ ਵੇਲੇ ਹੈਗੀ ਆ, ਉਹਨੂੰ ਥੋੜ੍ਹਾ ਬਦਲ ਲੈਣਾ ਚਾਹੀਦਾ। ਮੈਂ ਕੈਨੇਡਾ ਦੇ ਵਿੱਚ ਪਹਿਲਾ ਪ੍ਰੋਟੈਸਟ ਜਿਹੜਾ ਦੇਖਿਆ ਸੀ ਨਾ, ਰਿਫਿਊਜੀ ਬੋਰਡ ਦੇ ਬਾਹਰ ਦੇਖਿਆ ਸੀਗਾ, 2004-5 ਦੀ ਗੱਲ ਆ। 2004-5 ਦੇ ਬਾਹਰ ਵਿੱਚ ਤੋਂ ਰਿਫਿਊਜੀ ਬੋਰਡ ਦੇ ਬਾਹਰ ਧਰਨਾ ਲੱਗਾ ਸੀਗਾ, ਤਾਂ ਉਦੋਂ ਇੱਕੋ ਹੀ ਬੰਦਾ ਸੀ ਧਰਨਾ ਦੇਣ ਵਾਲਾ, ਤੇ ਉਹ ਇੱਕ ਅੰਮ੍ਰਿਤਸਰ ਦਾ ਸਾਡਾ ਵੀਰ ਸੀਗਾ। ਤੇ ਉਹ ਬਾਅਦ ਵਿੱਚ ਕਿਸੇ ਰੇਡੀਓ ਸ਼ੋਅ ਤੇ ਜਾਂ ਟੀਵੀ ਸ਼ੋਅ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ ਥੋੜ੍ਹਾ ਚਿਰ। ਮੈਨੂੰ ਹੁਣ ਮਾੜਾ ਮਾੜਾ ਜਿਹਾ ਉਹਨਾਂ ਦਾ ਅਸਲੀ ਨਾਮ ਵੀ ਯਾਦ ਹੈ ਵੀ ਕੀ ਹੈ, ਤੇ ਜਿਹੜਾ ਟੀਵੀ ਵਾਲਾ ਨਾਮ ਉਹਨਾਂ ਦਾ ਕੋਈ ਹੋਰ ਆ। ਉਸ ਚੀਜ਼ ਦਾ ਮੈਨੂੰ ਥੋੜ੍ਹਾ ਥੋੜ੍ਹਾ ਯਾਦ ਉਹਨਾਂ ਬਾਰੇ, ਮੈਨੂੰ ਬਹੁਤਾ ਇਸ ਵੇਲੇ ਯਾਦ ਨਹੀਂ ਹੈਗਾ। ਉਹ ਇੱਕ ਧਰਨਾ ਮੈਂ ਪਹਿਲਾਂ ਦੇਖਿਆ ਸੀਗਾ ਕੈਨੇਡਾ ਦੇ ਵਿੱਚ ਹੁੰਦਾ, ਤਾਂ ਉਸ ਧਰਨੇ ਦੇ ਵਿੱਚ ਜਿਹੜੇ ਮਲਟੀ ਕਮਿਊਨਿਟੀਜ਼ ਹੈਗੇ ਨੇ, ਡਾਈਵਰਸ ਕਮਿਊਨਿਟੀਜ਼ ਨੇ, ਉਹਨਾਂ ਨੇ ਉਸ ਵੇਲੇ ਸਪੋਰਟ ਕੀਤੀ ਸੀਗੀ। ਤੇ ਇਸ ਵੇਲੇ ਜਦ ਤੱਕ ਅਸੀਂ ਡਾਈਵਰਸ ਕਮਿਊਨਿਟੀ ਦੀ ਸਪੋਰਟ ਨਹੀਂ ਲੈ ਰਹੇ, ਅਸੀਂ ਸਕਸੈਸਫੁਲ ਨਹੀਂ ਹੋ ਸਕਦੇ। ਔਰ ਬਾਕੀ ਬੜੇ ਸਾਰੇ ਸਟੂਡੈਂਟ ਆ, ਸੋਸ਼ਲ ਮੀਡੀਆ ਤੇ ਜਾ ਕੇ ਨਾ, ਜਦੋਂ ਟਿਕਟੌਕ ਉੱਤੇ ਕਈ ਸਾਰੇ ਗਰੁੱਪ ਬਣੇ ਹੋਏ ਆ, ਪੰਜਾਬੀ 'ਚ ਕਹਿੰਦੇ ਬਕੜਵਾਸ ਮਾਰਨਾ, ਉਹ ਇੰਨਾ ਕੁ ਜ਼ਿਆਦਾ ਮਾਰਦੇ ਆ ਵੀ ਨਾ ਇਹ ਸਮਝ ਆਉਂਦੀ ਹੈ ਵੀ ਤੁਸੀਂ ਇਮੀਗ੍ਰੇਸ਼ਨ ਲੈਣੀ ਚਾਹੁੰਦੇ ਹੋ, ਤੁਸੀਂ ਕੀ ਕਰਨਾ ਚਾਹੁੰਦੇ ਹੋ, ਤੁਹਾਨੂੰ ਇਮੀਗ੍ਰੇਸ਼ਨ ਦੇ ਕੀ ਫਾਇਦੇ ਹੋ ਸਕਦੇ, ਕੀ ਨੁਕਸਾਨ ਹੋ ਸਕਦੇ ਨੇ, ਤੁਹਾਨੂੰ ਕਿਉਂ PR ਦਿੱਤੀ ਜਾਵੇ, ਇਹਦੇ ਬਾਰੇ ਹਰ ਚੀਜ਼ ਊਲ ਜਲੂਲ ਬੋਲ ਕੇ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਜਿੰਨੇ ਵੀ ਖਾਸ ਕਰਕੇ ਮੈਜੋਰਿਟੀ ਕਮਿਊਨਿਟੀ ਹੈਗੀ ਆ, ਉਹਨੂੰ ਆਪਦੇ ਅਗੇਂਸਟ ਖੜ੍ਹਾ ਕਰ ਰਹੇ ਹੈਗੇ ਆ। ਸੋ ਇਸ ਚੀਜ਼ ਤੋਂ ਥੋੜ੍ਹੀ ਬਚਣ ਦੀ ਲੋੜ ਹੈ। ਬਾਕੀ ਤੁਹਾਡੇ ਇਹ ਸਾਰੇ ਸਿਨੈਰੀਓ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਮਾਫੀ ਚਾਹੁੰਦਾ, ਵੀਡੀਓ ਕਾਫੀ ਲੰਬੀ ਹੋ ਗਈ ਆਪਣੀ।